ਸਿੱਧੂ ਦੇ ਨਵੇਂ ਗੀਤ ਨੂੰ ਲੈ ਕੇ ਪਿਤਾ ਨੇ ਦਿੱਤਾ ਬਿਆਨ ਤੇ ਵਰਸੀ ਸਮਾਗਮ ਨੂੰ ਲੈ ਕੇ ਕੀਤੀਆਂ ਕੁਝ ਖਾਸ ਗੱਲਾਂ ਸੁਣ ਕੇ ਹੋ ਜਾਵੋਗੇ ਹੈਰਾਨ ਤੇ ਕੀਤੀ ਪ੍ਰਸ਼ੰਸਕਾਂ ਤੇ ਫੈਨਜ਼ ਨੂੰ ਵੱਡੀ ਅਪੀਲ ਕਿ ਆਪਣੇ ਆਪਣੇ ਇਲਾਕੇ ਦੇ ਵਿੱਚ ਮਨਾਉਣ ਵਰਸੀ ਸਮਾਗਮ ਤੇ ਸਿੱਧੂ ਨੂੰ ਕਰਨ ਸ਼ਰਧਾਂਜਲੀ ਭੇਟ ਤੇ ਕੀ ਕੁਝ ਕਿਹਾ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਸੁਣ ਕੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਬਹੁਤ ਵਧੀਆ ਚੱਲ ਰਹੀ ਹੈ ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ ਹੈ ਅੱਗੇ ਲੋਕਾਂ ਦੇ ਦਿਲੋ ਦਿਮਾਗ ਦੀ ਗੱਲ ਹੈ ਹਨਾ ਉਹ ਕੀ ਫੈਸਲਾ ਲੈਂਦੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਜੇਲ ਕਰਿਆ ਅਗਲਾ 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਵਰਸੀ ਵੀ ਹੈ ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਸਿੱਧੂ ਦਾ ਗੀਤ ਆ ਰਿਹਾ ਹਾਂ ਸਟੈਫਲੈਂਡਨ ਦਾ ਇਹ ਉਹ ਸਾਡਾ ਗੀਤ ਨਹੀਂ ਹੈ ਵੈਸੇ ਉਹਦੇ ਚ ਉਹਦਾ ਕਲੈਬ ਉਹਦੀ ਹੈਗੀ ਹੈ ਉਹ ਗੀਤ ਉਕੜੀ ਦਾ ਯੂਕੇ ਵਾਲੀ ਦਾ ਸਟੈਫਲੈਂਡਨ ਦਾ ਤਾਂ ਸਗੀਤ ਸਾਡੀ ਹੈ ਸਾਡੀ ਹਿੱਸੇਦਾਰੀ ਹੈਗੀ ਹੈ ਉਹਦੇ ਚ ਪਰਸੀ ਦਾ ਕੀ ਸਮਾਗਮ ਹੈ ਪਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ ਕਿਉਂਕਿ ਵੋਟਾਂ ਦਾ ਟਾਈਮ ਹੈ ਤੇ 30 ਨੂੰ ਜਾਬਤਾ ਲੱਗ ਜੂਗਾ ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆ ਦੇ ਪਿੰਡ ਪੱਧਰ ਦਾ ਸਹਿਜਪਾਤ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ ਬਸ ਕੇਵਲ ਉਹਨਾਂ ਦਾ 10 10 10:30 ਵਜੇ ਕੋਪ 파ਕੀ ਸਮਾਪਤ ਬਾਕੀ ਸੰਗਤਾਂ ਨੂੰ ਵੀ ਅਪੀਲ ਕਰਾਂਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਾਂ ਮੈਂ ਉਹਨਾਂ ਨੂੰ ਕਹਿ ਵੀ ਬੇਟਾ ਇਸ ਵਾਰ ਉਹਨੂੰ ਜਾਣ ਵਾਲੇ ਦੂਰ ਦਰਾਡੇ ਤੋਂ ਨਾ ਆਉਣਾ ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ ਹੈ ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ ਆਸਟ੍ਰੇਲੀਆ ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚ ਮੈਨੂੰ ਮੈਸੇਜ ਆਏ ਨੇ ਤਾਂ ਵੱਖ-ਵੱਖ ਜਗ੍ਹਾ ਦੇ ਉੱਤੇ ਵੀ ਬਣਾਈ ਜਾ ਰਹੀ ਹੈ ਨਾ ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪਣੇ ਅਰਦਾਸ ਆਪਣੀ ਕਰ ਸਕਦੇ ਆ